ਸਮਸਪੁਰ ਦੇ ਆਦਰਨੀय ਸਤਿਕਾਰਯੋਗ ਬੈਠੇ ਹੋਏ ਸਾਡੀ ਮਾਤਾ, ਸਾਡੀ ਭੈਣਾਂ, ਬਜ਼ੁਰਗੋ, ਨੌਜਵਾਨ ਸਾਥੀਓ ਤੇ ਬੱਚਿਓ, ਨਾਮਾਂ ਦੀ ਨਾ ਤਕਰੀਰ ਜਾਂਦਾ ਹੋਇਆ ਮੇਰੇ ਨਾਲ ਆਏ ਹੋਏ ਸਾਡੇ ਬਲਾਕ ਦੇ ਪ੍ਰਧਾਨ ਸਾਹਿਬ, ਸਮੁੱਚੀ ਸਾਡੀ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਤੇ ਸਤਿਕਾਰਯੋਗ ਤੁਹਾਡੇ ਆਪਣੇ ਨਗਰ ਦੇ ਤੁਹਾਡੀ ਸਾਡੀ ਭੈਣ ਸਰਪੰਚ ਸਾਹਿਬਾਨ ਕੁਲਵਿੰਦਰ ਕੌਰ ਜੀ, ਹਰੀ ਸਿੰਘ ਜੀ ਨੰਬਰਦਾਰ ਸਾਹਿਬ, ਮੁਖਤਿਆਰ ਸਿੰਘ ਜੀ, ਔਰ ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਦਰਮਿਆਨ ਬੇਨਤੀ ਕਰਨ ਆਏ ਹਾਂ, ਸਾਡੇ ਜ਼ਿਲ੍ਹਾ ਪਰਿਸ਼ਦ ਦੇ ਨੁਮਾਇੰਦੇ ਰਾਜਵਿੰਦਰ ਸਿੰਘ ਰਾਜੂ ਸਾਹਿਬ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ ਦੂਜੇ ਬਲਾਕ ਸੰਮਤੀ ਦੇ ਤੁਹਾਡੇ ਆਪਣੇ ਨਗਰ ਦੇ ਪੰਚਾਇਤ ਦੇ ਸਾਬਕਾ ਮੈਂਬਰ ਕਮਲਜੀਤ ਸਿੰਘ ਜੀ, ਇਹਨਾਂ ਦੀ ਬਦੌਲਤ ਤੁਹਾਡੇ ਦਰਮਿਆਨ ਅੱਜ ਤੁਹਾਨੂੰ ਫਰਿਆਦ ਤੇ ਬੇਨਤੀ ਕਰਨ ਆਏ ਹਾਂ ਔਰ ਉਮੀਦ ਰੱਖਦੇ ਹਾਂ ਤੁਸੀਂ ਇਹ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰੋਗੇ। ਲੰਬੀਆਂ ਚੌੜੀਆਂ ਗੱਲਾਂ ਤਾਂ ਮੈਂ ਕਰਨਾ ਨਹੀਂ, ਤੁਹਾਨੂੰ ਇੱਕ ਦੋ ਬੇਨਤੀਆਂ ਕਰਨੀਆਂ। ਦੇਖੋ, ਇੱਕ ਸਮਾਂ ਆਉਂਦਾ ਹੈ ਔਰ ਸਰਕਾਰਾਂ, ਜੇ ਸਰਕਾਰ ਦੀ ਚੰਗੀ ਕਾਰਗੁਜ਼ਾਰੀ ਹੁੰਦੀ ਹੈ ਤਾਂ ਲੋਕ ਸਰਕਾਰ ਨੂੰ ਵੋਟਾਂ ਪਾ ਦਿੰਦੇ। ਜੇ ਸਰਕਾਰ ਦੀ ਕਾਰਗੁਜ਼ਾਰੀ 'ਚ ਘਾਟ ਹੈ, ਕਮਜ਼ੋਰੀ ਹੈ ਜਾਂ ਲੋਕਾਂ ਦੇ ਮਨਾਂ 'ਚ ਰੋਸ ਹੈ, ਨਿਰਾਸ਼ਾ ਹੈ, ਤਾਂ ਉਹ ਸਰਕਾਰ ਦੇ ਖਿਲਾਫ ਪਾ ਦਿੰਦੇ। ਔਰ ਚੁੱਪ ਚਪੀਤੇ ਸਮਾਂ ਦੇ ਤਹਿਤ ਆਪਾਂ ਵੋਟਾਂ ਪਾਉਣੀਆਂ। ਔਰ ਜਿੱਥੇ ਤੱਕ ਮੇਰੀ ਆਪਣੀ ਸਮਝਣੀ ਜਾਂਦੀ ਹੈ, ਸਰਕਾਰ ਸਵਾਏ ਆਪਣੀ ਮਸ਼ਹੂਰੀ ਦੇ ਤਹਿਤ ਇਸ਼ਤਿਹਾਰਾਂ ਦੇ ਰੂਪ 'ਚ ਹੋਰ ਅੱਗੇ ਕਾਰਗੁਜ਼ਾਰੀ ਨਹੀਂ ਕੀਤੀ। ਆ 4 ਸਾਲ ਇਹਨਾਂ ਨੇ ਆਈਂ ਲੰਘਾ ਤੇ, ਆਪਾਂ ਸਾਰੇ ਹੀ ਜਾਣੂ ਹਾਂ। ਔਰ ਹੁਣ ਵੀ ਦਿੱਲੀ ਤੋਂ ਜਦ ਇਹਨਾਂ ਦੇ ਨੁਮਾਇੰਦੇ ਹਰਾਏ ਗਏ, ਦਿੱਲੀ ਤੋਂ ਸਰਕਾਰ ਬਰਖਾਸਤ ਕੀਤੀ ਗਈ, ਸਾਰਿਆਂ ਨੇ ਆ ਕੇ ਪੰਜਾਬ 'ਚ ਨੁਮਾਇੰਦਗੀਆਂ ਲੈ ਲਈਆਂ। ਔਰ ਜਿਹੜਾ ਵਜਨ ਪੈਣਾ ਉਹ ਆਪਣੇ ਪੰਜਾਬੀਆਂ ਨੂੰ ਭੋਗਣਾ ਪੈਣਾ, ਕਿਉਂਕਿ ਇਹਨਾਂ ਨੇ ਹੁਣ ਵੀ ਜਿਹੜੇ ਕੰਟਰੈਕਟ ਹੋਣਗੇ ਤੁਹਾਡੇ ਜਿੰਮਾਂ ਦੇ, ਤੁਹਾਡੇ ਪਿੰਡਾਂ ਦੇ ਕੰਮਾਂ ਦੇ। ਆ ਪਿਛਲੇ ਪਿੰਡ ਕੋਈ ਦੱਸ ਰਿਹਾ ਸੀਗਾ, ਕਰਨਾਲ ਤੋਂ ਮਿਸਤਰੀ ਆ ਕੇ ਉਰੇ ਕੰਮ ਕਰਦੇ, ਆਪਣੇ ਮਿਸਤਰੀਆਂ ਦੀ ਘਾਟਾ ਹੈ। ਮਨਰੇਗਾ ਜਿਹੜੀ ਤੁਹਾਡੇ ਕੁਲਵਿੰਦਰ ਜੱਟ ਤੁਹਾਡੀ ਸਰਪੰਚ ਸੀ, ਮਨਰੇਗਾ ਲਗਾਤਾਰ ਚੱਲਦੀ ਰਹੀ ਨਾ।
ਉਦੋਂ ਤਾਂ ਚੱਲਦੀ ਰਹੀ ਨਾ, ਆ ਹੁਣ ਦੇਖ ਲਓ ਬੰਦ ਪਈ ਹੈ ਆ, ਕਿਉਂਕਿ ਹੁਣ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਚੋਣ ਆ ਗਈ ਤਾਂ ਹੁਣ ਫੇਰ ਇਹਨਾਂ ਨੇ ਜਾਰੀ ਕਰਤੀ ਹੋਣੀ ਕਿ ਲੋਕਾਂ ਤੇ ਦਬਾਅ ਪਾ ਲਈਏ, ਕਿਉਂਕਿ ਮਾਸਟਰ ਰੋਲ ਚੜ੍ਹਿਆ ਨਹੀਂ, ਪੈਸੇ ਆਣੇ ਨਹੀਂ, ਫਿਰ ਇਹਨਾਂ ਨੇ ਦੋਸ਼ੀ ਕੇਂਦਰ ਦੀ ਸਰਕਾਰ ਨੂੰ ਠਹਿਰਾਉਣਾ ਹੈ, ਲੇਕਿਨ ਆਪਣਾ ਉੱਲੂ ਲੋਟ ਕਰਨ ਲਈ ਲੋਕਾਂ ਨੂੰ ਗੁੰਮਰਾਹ ਕਰਕੇ ਦਬਕਾ ਮਾਰ ਦੇਣਗੇ ਕਿ ਅਸੀਂ ਮਨਰੇਗਾ ਨੂੰ ਉਹਨਾਂ ਪਾਣੇ ਜਿਹੜੇ ਸਾਡੇ ਨਾਲ। ਇਹ ਸਰਕਾਰ ਦੀ ਮਨਸ਼ਾ ਕੰਮ ਕਰਨ ਦੀ ਨਹੀਂ। ਇੱਕ ਇਨਕਲਾਬ ਦੇ ਨਾਮ ਤੇ ਜ਼ਰੂਰ ਵੋਟਾਂ ਪਾ ਗਏ ਲੋਕ, ਪੰਜਾਬ ਦੇ ਲੋਕ ਗੁੰਮਰਾਹ ਹੋ ਕੇ ਇਹਨਾਂ ਦੇ ਮਗਰ ਲੱਗ ਗਏ ਕਿ ਇਨਕਲਾਬੀ ਜਮਾਤ ਹੈ, ਕਿਉਂਕਿ ਸ਼ਹੀਦ ਭਗਤ ਸਿੰਘ ਦੇ, ਬਾਬਾ ਸਾਹਿਬ ਅੰਬੇਦਕਰ, ਉਹਨਾਂ ਦੀ ਫੋਟੋਆਂ ਲਾ ਕੇ ਸਹੁੰ ਚੁੱਕਦੇ ਸੀ, ਲੇਕਿਨ ਕਾਰਗੁਜ਼ਾਰੀ ਬਿਲਕੁਲ ਉਲਟ ਹੈ। ਮੈਨੂੰ ਉਹ ਵੀ ਦਿਨ ਯਾਦ ਹੈ ਜਦ ਮੈਂ ਇਲੈਕਸ਼ਨ ਲੜ ਰਿਹਾ ਸੀ, ਤੁਹਾਡੇ ਪਿੰਡ ਚੋਂ ਘਟੀਣ ਚੋਂ ਨਿਕਲਿਆ, ਮਨਰੇਗਾ ਦੀ ਬੀਬੀਆਂ ਮੈਨੂੰ ਉੱਥੇ ਬੱਸ ਅੱਡੇ ਮਿਲੀਆਂ ਘਟੀਣ ਜਿਹੜਾ ਬਾਹਰਲੇ ਪਾਸੇ ਰੁਕ ਕੇ ਉਹਨਾਂ ਨੇ ਕਿਹਾ, ਕਾਕਾ ਜੀ ਤੁਸੀਂ ਸਾਡੇ ਲਈ ਕੰਮ ਤਾਂ ਬਹੁਤ ਕੀਤੇ, ਪਰ ਅਸੀਂ ਇੱਕ ਵਾਰ ਇਹਨੂੰ ਜਮਾਤ ਨੂੰ ਵੋਟਾਂ ਪਾ ਕੇ ਦੇਖੀਏ ਔਰ ਇੱਕ ਬਦਲਾਵ ਨੂੰ ਵੋਟਾਂ ਪਾਉਣੀ। ਉਦੋਂ ਗਲ 'ਚ ਸੱਪ ਪਿਆ ਹੁੰਦਾ, ਬੰਦਾ ਬੋਲ ਨਹੀਂ ਸਕਦਾ ਸੀ, ਲੇਕਿਨ ਚਲੋ ਸਹਿ ਗਏ। ਉਹਨਾਂ ਨੇ ਆਪ ਹੀ ਦੁਹਰਾਇਆ ਕਿ ਤੁਸੀਂ ਸਾਨੂੰ ਬਕਾਇਦਾ ਕੋਵਿਡ ਦੇ ਦਰਮਿਆਨ ਘਰਾਂ 'ਚ ਰਾਸ਼ਨ ਭੇਜਿਆ, ਲੇਕਿਨ ਮੈਨੂੰ ਯਾਦ ਹੈ ਜਦ ਸਰਕਾਰ ਨੇ ਬਕਾਇਦਾ ਵਾਅਦਾ ਕੀਤਾ ਸੀ ਗਰੀਬਾਂ ਦੇ ਘਰਾਂ 'ਚ ਰਾਸ਼ਨ ਪਹੁੰਚੂਗਾ, ਸੱਤਾਂ 'ਚੋਂ ਸਰਕਾਰਾਂ ਚੱਲਣਗੀਆਂ, ਨਾ ਗਰੀਬਾਂ ਦੇ ਘਰੇ ਰਾਸ਼ਨ ਪਹੁੰਚਿਆ, ਨਾ ਸੱਤਾਂ 'ਚੋਂ ਸਰਕਾਰਾਂ ਚੱਲੀਆਂ। ਬਲਕਿ ਭੈਣ ਕੁਲਵਿੰਦਰ ਕੌਰ ਹੁਣ ਵੀ ਦੱਸ ਰਹੀ ਸੀ, ਮੈਨੂੰ ਯਾਦ ਹੈ ਜਿੱਦਣ ਆਪਾਂ ਗੁਰਦੁਆਰਾ ਸਾਹਿਬ ਆਏ ਸੀ ਇੱਥੇ, ਉੱਥੇ ਟੋਭੇ ਦਾ ਪਾਣੀ ਗੁਰਦੁਆਰੇ 'ਚ ਭਰਿਆ ਸੀ, ਭੋਗ ਤੇ ਆਏ ਸੀ, ਔਰ ਤੁਸੀਂ ਮੰਗ ਕੀਤੀ ਸੀ ਕਿ ਅਸੀਂ ਇੱਥੇ ਪਾਰਕ ਬਣਾਉਣਾ ਹੈ, ਕੋਈ ਵੀ ਗੁਰੂ ਘਰ ਦਾ ਸਮਾਗਮ ਹੋਊਗਾ ਅਸੀਂ ਬਾਹਰ ਸ਼ੈੱਡ ਸ਼ੁੱਡ ਪਾ ਕੇ ਧਰਮਸ਼ਾਲਾ ਬਣਾ ਕੇ ਉੱਥੇ ਨਿਰਮਾਣ ਕਰਕੇ ਪਾਣੀ ਨਿਕਾਸੀ ਦਾ ਸਾਧਨ ਕਰੀਏ, ਸਾਡੀ ਪਵਿੱਤਰਤਾ ਨੂੰ ਠੇਸ ਪਹੁੰਚਦੀ। ਭੈਣ ਦੱਸ ਰਹੀ ਸੀ ਕਿ 25 ਲੱਖ ਰੁਪਇਆ ਮੇਰਾ ਖਾਤੇ 'ਚ ਪਿਆ ਸੀ ਜਦ ਮੈਨੂੰ ਬਰਖਾਸਤ ਕੀਤਾ ਗਿਆ, ਔਰ ਉਹਦੀ ਦੁਰਵਰਤੋਂ ਕਿਤੇ ਨਾ ਕਿਤੇ ਕੀਤੀ ਗਈ ਹੈ। ਕਿਤੇ ਨਾ ਕਿਤੇ ਜਿਹੜੇ ਪ੍ਰਬੰਧਕ ਲੱਗੇ ਉਹ ਪੈਸਾ ਖਾ ਖੂ ਗਏ ਜਾਂ ਲਾਗਤ ਕੀਤਾ, ਉਹ ਬਾਅਦ ਚ ਆਪਾਂ ਇਹਦੀ ਇਨਕੁਆਇਰੀ ਕਰਾਵਾਂਗੇ। ਲੇਕਿਨ ਅੱਜ ਜ਼ਰੂਰਤ ਲੋੜ ਇਸ ਦੀ ਸਮਝਣ ਦੀ ਹੈ, ਸਰਕਾਰ ਸਿਵਾਏ ਆਪਣੀ ਮਸ਼ਹੂਰੀ ਦੇ ਤਹਿਤ ਹੋਰ ਕੋਈ ਕਾਰਜ ਚੰਗਾ ਨਹੀਂ ਕਰਦੀ, ਚਾਹੇ ਉਹ ਕਿਸਾਨਾਂ ਦਾ ਲੈ ਲਈਏ, ਕਿਸਾਨਾਂ ਦੇ ਹਿੱਤ 'ਚ ਇਹਨਾਂ ਨੇ ਹੁੰਗਾਰਾ ਭਰਿਆ ਸੀ ਕਿ ਅਸੀਂ ਕਿਸਾਨਾਂ ਦੀ ਹਮਾਇਤ ਕਰਾਂਗੇ, ਐਮਐਸਪੀਆਂ ਕਿਸਾਨਾਂ ਦੀ ਦੇਵਾਂਗੇ ਔਰ ਫਸਲਾਂ ਦੀ ਮੱਕੀ ਚੁੱਕਾਂਗੇ। ਔਰ ਜੋ ਦੁਰਦਸ਼ਾ ਕਿਸਾਨਾਂ ਨਾਲ ਕੀਤੀ ਗਈ ਹੈ ਬੀਜੇਪੀ ਦੇ ਇਸ਼ਾਰੇ ਤੇ, ਰਾਤੋਂ ਰਾਤ ਉਹਨਾਂ ਤੇ ਡਾਂਗ ਸੋਟਾ ਚਲਾਇਆ ਗਿਆ, ਕਾਰਵਾਈ ਕੀਤੀ ਗਈ, ਟਰਾਲੀਆਂ ਚੋਰੀ ਕੀਤੀ ਗਈਆਂ, ਚੁੱਕੀਆਂ ਗਈਆਂ, ਅੱਗਾਂ ਲਾਈਆਂ ਗਈਆਂ। ਤੁਸੀਂ ਸਾਰਿਆਂ ਨੇ ਆ ਪ੍ਰੈਸ ਦੇ ਸਾਥੀਆਂ ਦੇ ਜ਼ਰੀਏ ਪੜ੍ਹਿਆ ਵੀ ਹੈ, ਦੇਖਿਆ ਵੀ ਹੈ। ਔਰ ਦੂਜੀ ਗੱਲ, ਗਰੀਬਾਂ ਨੂੰ, ਧੀਆਂ ਭੈਣਾਂ ਨੂੰ ਵਾਅਦਾ ਕੀਤਾ ਸੀ 1000 ਰੁਪਇਆ ਤੁਹਾਨੂੰ ਕਿ ਅਸੀਂ ਮੁਹੱਈਆ ਕਰਾਂਗੇ, ਕੀਤਾ ਸੀ ਨਾ? ਮਿਲ ਗਿਆ? ਸਾਰੇ ਸਿਰ ਹਿਲਾ ਦਿੰਦੇ ਦਬਾ ਦਬ। ਮਿਲਣਾ ਕਾਹਦਾ ਸੀਗਾ? ਆਪਣੇ ਢਿੱਡ ਭਰਨ ਲੱਗੇ, ਇਨਕਲਾਬ ਦੇ ਨਾਮ ਤੇ ਵੋਟਾਂ ਲੈ ਕੇ ਆਪਣਾ ਢਿੱਡ ਭਰ ਰਹੇ ਆ, ਪੰਜਾਬ ਨੂੰ ਕੰਗਾਲ ਕਰਨ। ਲੇਕਿਨ ਮੇਰੀ ਇੱਕ ਬੇਨਤੀ ਜ਼ਰੂਰ ਹੈ ਤੁਹਾਨੂੰ ਸਾਰਿਆਂ ਨੂੰ, 4 ਸਾਲ ਹੋ ਗਏ, 4 ਸਾਲ ਦਾ ਬਕਾਇਆ ਜੇ 1000 ਰੁਪਏ ਮਹੀਨੇ ਨਾਲ ਸ਼ੁਰੂ ਕਰ ਲਈਏ ਤਾਂ 4 ਸਾਲ ਦਾ 48,000 ਬਣਦਾ, ਸਹੀ ਹੈ? 1000 ਰੁਪਇਆ ਮਹੀਨਾ, 12,000 ਰੁਪਇਆ ਸਾਲਾਨਾ, 4 ਸਾਲਾਂ ਦਾ 48,000, 5 ਸਾਲਾਂ ਦਾ 60,000 ਰੁਪਇਆ ਦੇ ਦੇਣਗੇ? ਦੇ ਦੇਣਗੇ। ਜਦ ਇਲੈਕਸ਼ਨ ਆਊਗੀ ਉਦੋਂ ਫੇਰ 1000 ਰੁਪਇਆ ਖਾਤੇ 'ਚ ਭੇਜਣਗੇ ਕਿ ਅਸੀਂ 1000 1000 ਰੁਪਇਆ ਵਾਅਦਾ ਕਰਤਾ, ਸਾਡੀ ਗਰੰਟੀਆਂ ਪੂਰੀਆਂ ਹੋਣਗੀਆਂ। ਕਹਿਣੀ ਤੇ ਕਰਨੀ ਦਾ ਬੜਾ ਅੰਤਰ ਹੈ। ਜੱਗਾ ਸਿੰਘ ਜੀ ਖੜੇ ਹੈ, ਉੱਥੇ 61 ਕੰਮਾਂ ਦੀ ਲਿਸਟ ਲੱਗੀ ਹੋਈ ਹੈ ਪਿੰਡ ਦੇ ਦਰਵਾਜ਼ੇ 'ਚ ਜਿਹੜੇ ਕੰਮ ਕੀਤੇ। ਤੁਹਾਡੇ ਪਿੰਡ 'ਚ ਵੀ ਵਿਕਾਸ ਹੋਇਆ, ਕੰਮ ਹੋਏ। ਜਿਹੜੀ ਸੜਕਾਂ ਅਸੀਂ ਬਣਾਈਆਂ 41 ਸੜਕਾਂ, ਉਹਦਾ ਵੀ ਸਿਹਰਾ ਆਪ ਲੈਂਦੇ ਆ। ਤੁਸੀਂ ਸਾਰੇ ਹੀ ਜਾਣੂ ਹੋ। ਮੈਨੂੰ ਤਾਂ ਅੱਖ ਦੀ ਸ਼ਰਮ ਸੀ ਕਿ ਪਹਿਲੀ ਵਾਰ 12 'ਚ ਤੁਸੀਂ ਨੁਮਾਇੰਦਾ ਚੁਣਿਆ, ਟੋਭੇ ਬੰਦ ਕੀਤੇ, ਪਿੰਡਾਂ ਨੂੰ ਪੈਸੇ ਦਿੱਤੇ ਨਿਰਮਾਣ ਕਰਾਉਣ ਲਈ, ਪਿੰਡਾਂ ਦਾ ਵਿਕਾਸ ਹੋ ਸਕੇ। ਲੇਕਿਨ ਇਹਨਾਂ ਨੂੰ ਤਾਂ ਕੋਈ ਸ਼ਰਮ ਦੀ ਨਾਮ ਦੀ ਚੀਜ਼ ਹੀ ਨਹੀਂ ਹੈ। ਤੇ ਇਸ ਲਈ ਮੈਂ ਬੇਨਤੀ ਕਰਦਾ, ਜਿਹੜਾ ਮੈਂ ਆਪਣੇ ਭਾਸ਼ਣ 'ਚ ਇੱਥੇ ਹੀ ਆਪਾਂ ਬੈਠੇ, ਇੱਥੇ ਹੀ ਬੈਠੇ ਸੀ ਜਾਂ ਰਾਤ ਨੂੰ ਮੈਂ ਤੁਹਾਡੇ ਕੋਲ ਆਇਆ ਸੀ, ਤੇ ਮੈਂ ਤੁਹਾਨੂੰ ਉਦੋਂ ਵੀ ਬੇਨਤੀ ਕੀਤੀ ਸੀ, ਬੱਚਿਆਂ ਦੇ ਰਿਸ਼ਤੇ ਨਾਤੇ ਜਦ ਆਪਾਂ ਜੋੜਦੇ ਹਾਂ ਤਾਂ ਖਾਨਦਾਨੀਆਂ ਲੱਭਦੇ ਹਾਂ। ਬੱਚਿਆਂ ਨੂੰ ਨੌਕਰੀ ਦਾ ਸਾਧਨ ਕੀ ਮਿਲਣਾ ਹੈ, ਜ਼ਮੀਨ ਕੁੜੀ ਧੀ ਭੈਣ ਨੂੰ ਮੁੰਡੇ ਨੂੰ ਕਿੰਨੀ ਆਣੀ ਹੈ, ਪਰਿਵਾਰ ਦਾ ਕਿਹੋ ਜਿਹਾ ਵਰਤਾਵਾ ਹੈ, ਸਮਾਜਿਕ ਵਰਤਾਵਾ, ਤਾਂ ਜਾ ਕੇ ਸੰਜੋਗ ਬੱਚਿਆਂ ਦੇ ਆਪਾਂ ਜੋੜਦੇ ਹਾਂ, ਤਾਂ ਕਿ ਬੱਚੇ ਸਾਡੇ ਗਾਹਾਂ ਨੂੰ ਇਹ ਲੋਭ ਲਾਲਚਾਂ ਦੇ ਮਗਰ ਨਾ ਚੱਲੀਏ। ਜਿਹੜੀ ਇਹ ਜਮਾਤ ਹੈ, ਕਿਉਂਕਿ ਇਹਨਾਂ ਦਾ ਅਸੀਂ ਮੁਕਾਬਲਾ ਨਹੀਂ ਕਰ ਸਕਦੇ, ਝੂਠ ਬੜੀ ਬੋਲਦੀ ਹੈ, ਕਲਾਕਾਰ ਲੋਕ ਹੋਣਗੇ ਔਰ ਆਪਾਂ ਵੀ ਸਾਰੇ ਜਾਣਦੇ ਹਾਂ ਜਿਹੜੇ ਕਲਾਕਾਰ ਹੁੰਦੇ ਸਟੇਜ ਤੋਂ ਪੈਸੇ ਤੇ ਬਿਨਾਂ ਜੇਬ 'ਚ ਚੜ੍ਹੇ ਕਲਾਕਾਰ ਸਟੇਜ ਤੇ ਨਹੀਂ ਚੜ੍ਹਦੇ। ਇਹ ਉਹ ਜਮਾਤ ਹੈ, ਬੋਲਣਾ ਵੀ ਜਾਣਦੇ ਆ, ਨੱਚਣਾ ਵੀ ਜਾਣਦੇ ਆ, ਲੋਕਾਂ ਨੂੰ ਗੁੰਮਰਾਹ ਕਰਨਾ ਵੀ ਜਾਣਦੇ ਆ।
ਪੰਜਾਬ 'ਚ ਜੇ ਆਪਾਂ ਤਰੱਕੀ ਤੇ ਖੁਸ਼ਹਾਲੀ ਚਾਹੁੰਦੇ ਹਾਂ ਤਾਂ ਆਪਣੀ ਸੋਚਣੀ ਵੀ ਆਪਾਂ ਨੂੰ ਸੁਧਾਰਨੀ ਪੈਣੀ ਹੈ। ਔਰ ਇਹੀ ਸਮਾਂ ਹੈ ਜਿਹੜਾ ਗਾਹਾਂ 2027 ਦੀ ਇਹਨਾਂ ਨੇ ਵਿਉਂਤ ਜਿਹਨੂੰ ਕਹਿੰਦੇ ਆ ਜਾਂ ਨੀਂਹ ਪੱਥਰ ਰੱਖਣਾ ਹੈ, ਗਾਹਾਂ ਨੂੰ ਕਿਹੜੀ ਸਰਕਾਰ ਅਸੀਂ ਪੰਜਾਬ 'ਚ ਬਣਾਉਣੀ। ਸਾਡਾ ਵੀ ਖੂਨ ਦੁੱਗਣਾ ਹੋਊਗਾ ਜੇ ਪਿੰਡ ਲਾਡਪੁਰ ਤੋਂ ਰਲ ਮਿਲ ਕੇ ਆਪਾਂ ਸਾਰੇ ਇਕੱਠੇ ਹੋ ਕੇ ਪਿੰਡ ਨੂੰ ਜਿਤਾਵਾਂਗੇ ਤਾਂ ਕਾਂਗਰਸ ਪਾਰਟੀ ਦੇ ਕੈਂਡੀਡੇਟ ਰਾਜਵਿੰਦਰ ਜੀ ਸਾਡੇ ਘਟੀਣ ਤੋਂ ਜਿਹੜੇ ਜ਼ਿਲ੍ਹਾ ਪਰਿਸ਼ਦ ਲੜ ਰਹੇ, ਇਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੀਏ। ਔਰ ਤੁਹਾਡੇ ਆਪਣੇ ਨਗਰ ਦੇ ਕਮਲਜੀਤ ਜੀ ਜਿਹੜੇ ਬਲਾਕ ਸੰਮਤੀ ਲੜ ਰਹੇ ਹਨਗੇ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਤੇ, ਉਹਨਾਂ ਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ ਕਾਮਯਾਬ ਕਰੀਏ ਤਾਂ ਕਿ ਗਾਹਾਂ ਨੂੰ ਜਿਹੜਾ ਸਮਾਂ ਹੈ ਪੰਜਾਬ ਦਾ, ਉਹਨੂੰ ਆਪਾਂ ਰਲ ਮਿਲ ਕੇ ਸੁਧਾਰ ਕੇ ਸੁਰੱਖਿਅਤ ਬਣਾ ਸਕੀਏ। ਔਰ ਜਿਹੜਾ ਇਹ ਵਾਅਦੇ ਕਰਦੇ ਸੀ, ਇਹਨਾਂ ਦੇ ਵਾਅਦਿਆਂ ਤੋਂ ਆਪਾਂ ਕਿੰਨਾ ਕੁ ਜਾਗਰੂਕ ਹਾਂ, ਆਪਾਂ ਸਾਰੇ ਜਾਣੂ ਹਾਂ, ਕਹਿਣ ਦੀ ਲੋੜ ਨਹੀਂ, ਸਟੇਜਾਂ ਤੋਂ ਬੋਲਣ ਦੀ ਲੋੜ ਨਹੀਂ, ਲੋਕ ਸਿਆਣੇ ਹੈ। ਔਰ ਇਹਦਾ ਫਤਵਾ ਮੇਰਾ ਖਿਆਲ ਪਾਰਲੀਮੈਂਟ ਵੀ ਚੋਣਾਂ 'ਚ ਤੁਸੀਂ ਦਿੱਤਾ ਹੀ ਹੈ। ਤੁਸੀਂ ਡਾਕਟਰ ਅਮਰ ਸਿੰਘ ਨੂੰ ਆਪਣੇ ਹਲਕੇ ਦਾ ਐਮਪੀ ਚੁਣਿਆ, ਮਾਨ ਆਦਰ ਸਤਮਾਨ ਦਿੱਤਾ। ਔਰ ਮੈਂ ਸਮਝਦਾ ਹਾਲੇ ਤੱਕ ਜੇ ਸੁਧਾਰ ਨਹੀਂ ਸਰਕਾਰ ਕਰੂਗੀ, ਗਾਹਾਂ ਨੂੰ ਸਰਕਾਰ ਤੁਰਦੀ ਲੱਗੂਗੀ। ਔਰ ਇਹ ਸਰਕਾਰ ਕੱਲੀ ਇੱਕ ਵਿਸ਼ਵਾਸ ਕਰਦੀ ਹੈ, ਪਰਚਿਆਂ ਦੀ ਸਰਕਾਰ ਕਹਿੰਦੇ ਇਹਨੂੰ। ਇਹਨਾਂ ਨੂੰ ਇੰਨਾ ਹੀ ਪਤਾ ਕਿ ਲੋਕਾਂ ਦੀ ਆਵਾਜ਼ ਨੂੰ ਅਸੀਂ ਕੋਸ਼ਿਸ਼ ਕਰਕੇ ਕੁਚਲ ਦਈਏ। ਊਂ ਤਾਂ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾਉਂਦੇ ਆ, ਦੂਜੇ ਪਾਸੇ ਬਿਲਕੁਲ ਉਹਦੇ ਉਲਟ ਚੱਲਦੇ ਹਨਗੇ, ਉਹਨਾਂ ਦੀ ਸੋਚ ਦੇ ਖਿਲਾਫ ਚੱਲਦੇ ਹਨਗੇ। ਆ ਭੈਣ ਖੜੀ ਹੈ ਧਰਮਗੜ੍ਹ ਦੀ ਸਰਪੰਚ ਸਾਹਿਬਾਨ, ਜਿਹਦੇ ਤੇ ਇਹਨਾਂ ਨੇ ਤਸ਼ੱਦਦ ਕਰਕੇ ਦੋ ਵਾਰ ਸਸਪੈਂਡ ਕੀਤਾ। ਇੱਕ ਵਾਰ ਤਾਂ ਹਾਈ ਕੋਰਟ ਨੇ ਬਹਾਲ ਕਰਕੇ ਫਿਰ ਤੇਰੇ ਕੀਤਾ, ਉਸ ਤੋਂ ਬਾਅਦ ਫੇਰ ਕਰਵਾਤਾ, ਹੈ ਨਾ। ਇਹਨੂੰ ਜਿੱਦਣ ਮੈਂ ਪੈਸੇ ਦਿੱਤੇ ਜਾ ਕੇ ਗ੍ਰਾਂਟ ਦਿੱਤੀ, ਉਸ ਤੋਂ ਬਾਅਦ ਬਰਖਾਸਤ ਕਰਕੇ ਪ੍ਰਬੰਧਕ ਲਾਇਆ, ਲਾਇਆ ਨਾ। ਇਹ ਸੋਚ ਦੇ ਮਾਲਕ ਹਨ। ਆਪਾਂ ਜੇ ਸਰਪੰਚ ਚੁਣ ਲਿਆ, ਪਿੰਡ ਦਾ ਨੁਮਾਇੰਦਾ ਚੁਣ ਲਿਆ, ਆਪਣਾ ਫਰਜ਼ ਹੈ ਉਸ ਪਿੰਡ ਦਾ ਆਦਰ ਮਾਨ ਸਤਿਕਾਰ ਬਰਕਰਾਰ ਰੱਖਣਾ। ਕਿਸੇ ਤੇ ਤਸ਼ੱਦਦ ਕਰਨਾ ਸਾਡਾ ਹੱਕ ਨਹੀਂ ਹੈ, ਕਿਉਂਕਿ ਲੇਖਾ ਜੋਖਾ ਕੁਦਰਤ ਨੇ ਕਰ ਦੇਣਾ। ਤਾਂ ਜੇ ਆਪਾਂ ਮਾੜਾ ਕਰਾਂਗੇ, ਮਾੜਾ ਭੋਗਾਂਗੇ। ਉਹ ਕਹਿੰਦੇ ਮਾੜੀ ਫਸਲ ਬੀਜ ਲਈ ਤਾਂ ਮਾੜੀ ਫਸਲ ਹੀ ਨਿਕਲਣੀ ਹੈ। ਬੀਜ ਮਾੜਾ ਹੋਊਗਾ, ਫਸਲ ਵੀ ਮਾੜੀ ਹੋਣੀ, ਚੰਗਾ ਬੀਜ ਹੋਊਗਾ, ਚੰਗੀ ਫਸਲ ਨਿਕਲਣੀ। ਤਾਂ ਮੇਰੀ ਹੱਥ ਜੋੜ ਕੇ ਪ੍ਰਾਰਥਨਾ ਹੈ, ਇਹਨਾਂ ਚੁਟਕਲਿਆਂ ਤੋਂ ਬਚੀਏ, ਇਹਨਾਂ ਨੂੰ ਪੰਜਾਬ ਨੂੰ ਆਪਾਂ ਸੁਰੱਖਿਅਤ ਬਣਾਉਣ ਦਾ ਉਪਰਾਲਾ ਸਾਰੇ ਕਰੀਏ, ਕਿਉਂਕਿ ਤਾਂ ਹੀ ਸਾਡਾ ਪੰਜਾਬ ਅੱਗੇ ਹੀ ਮੇਰਾ ਖਿਆਲ ਪਿਛੜ ਗਿਆ। ਅਸੀਂ ਅੰਦਰ ਗੱਲ ਕਰ ਰਹੇ ਸੀ ਕਿ 10-15 ਸਾਲ ਸਾਡਾ ਪੰਜਾਬ ਪਿੱਛੇ ਜਾ ਚੁੱਕਿਆ। ਔਰ ਇਹਨਾਂ ਨੂੰ ਸਾਡੇ ਨਾਲ ਤਾਂ ਐਸੀ ਅਨਹੋਣੀ ਹੋਈ ਹੈ, ਅਣਜਾਣ ਡਰਾਈਵਰਾਂ ਦੇ ਹੱਥ ਗੱਡੀ ਫੜਾਤੀ, ਤਜਰਬਾ ਪੰਜਾਬ ਦੇ ਲੋਕ ਭੋਗ ਰਹੇ ਹੋਣਗੇ। ਤਾਂ ਉਸ ਕਰਕੇ ਪੰਜਾਬ ਨੂੰ ਇਸ ਸੰਕਟ ਚੋਂ ਕੱਢਣ ਦੀ ਲੋੜ ਹੈ। ਔਰ ਆਪਣਾ ਫੈਸਲਾ ਆਪਾਂ ਆਉਣ ਵਾਲੀ 14 ਤਰੀਕ ਨੂੰ ਜਿਵੇਂ ਮੈਂਬਰ ਪਾਰਲੀਮੈਂਟ ਦੀ ਚੋਣਾਂ 'ਚ ਕੀਤਾ ਸੀ, ਤਕੜੇ ਹੋ ਕੇ ਰਾਜੂ ਜੀ ਨੂੰ ਜਿਤਾਈਏ ਔਰ ਨਾਲ ਆਪਣੇ ਕਮਲਜੀਤ ਜੀ ਨੂੰ ਜਿਤਾ ਕੇ ਵੋਟਾਂ ਪਾ ਕੇ ਕਾਮਯਾਬ ਕਰੀਏ। ਉਹਨਾਂ ਲੋਕਾਂ ਤੋਂ ਗੁਰੇਜ਼ ਕਰੀਏ ਜਿਹੜੇ ਸੱਤਾ ਦੇ ਭੁੱਖੇ ਹਨਗੇ।
ਕਿਉਂਕਿ ਉਹ ਪਹਿਲਾਂ ਕਾਂਗਰਸ ਪਾਰਟੀ 'ਚ ਵੀ ਮਜ਼ਬੂਤ ਰਹੇ, ਕਾਂਗਰਸ ਪਾਰਟੀ 'ਚ ਆਪਣੀ ਮਨ ਦੀ ਮਰਜ਼ੀਆਂ ਕੀਤੀਆਂ, ਹੁਣ ਦੂਜੇ ਪਾਸੇ ਟਪੂਸੀ ਮਾਰ ਕੇ ਉਧਰ ਮਨ ਮਰਜ਼ੀਆਂ ਭਵਾ ਰਹੇ ਹਨਗੇ। ਉਹਦਾ ਸੱਤਾ ਪਿੱਛੇ ਨਾ ਤੁਹਾਡੇ ਹੈ ਨਾ ਮੇਰੇ ਹੈ। ਕੱਲ੍ਹ ਨੂੰ ਉਹਨਾਂ ਦੀ ਇੱਛਾ ਭਾਵਨਾ ਹੋਰ ਵੀ ਜਾਗ ਸਕਦੀ ਹੈ, ਹੋਰ ਵੀ ਨੁਕਸਾਨ ਹੋ ਸਕਦਾ ਹੈ। ਤਾਂ ਤਕੜੇ ਹੋ ਕੇ ਇਹ ਤੁਸੀਂ ਅਹਿਸਾਸ ਕਰਾਉਣਾ ਹੈ ਔਰ ਤੁਹਾਡੀ ਵੋਟ ਨੇ ਅਹਿਸਾਸ ਕਰਾਉਣਾ ਹੈ ਔਰ ਇਹਨੂੰ ਤੁਸੀਂ ਸਹੀ ਸੋਚ ਨਾਲ ਵੋਟਾਂ ਪਾ ਲੋਗੇ, ਗਾਹਾਂ ਨੂੰ ਸਮਾਜ ਸੁਧਾਰ ਆਉਣਾ ਵੀ ਸ਼ੁਰੂ ਹੋ ਜਾਊਗਾ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।